ਸ਼ਰਨ ਨਾਥ ਜਿਹੜਾ ਵੇ ਕੁੱਲੂ ਵਿੱਚ ਆਇਆ ਸੀ, ਸ਼ਮਸ਼ਾਨ ਘਾਟ ਉਹਨੇ ਆਬਾਦ ਕਰਾਇਆ ਸੀ। ਲਾਲੋਛੀ ਵਾਲਾ ਸਾਧ ਜਿਹੜਾ ਵੇ ਕੁੱਲੂ ਵਿੱਚ ਆਇਆ ਸੀ, ਸ਼ਨੀ ਦੇਵ ਆ ਕੇ ਜਿਹਨੇ ਸਿੱਧ ਹੀ ਕਰਾਇਆ ਸੀ। ਲੋਕੀ ਦੇਖਦੇ ਸੀ ਨਾਥ ਦੀ ਫਕੀਰੀ, ਉਹ ਲੋਕੀ ਦੇਖਦੇ ਲਾਲੋਛੀ ਵਾਲੇ ਦੀ ਫਕੀਰੀ, ਉਹ ਮੁੰਦਰਾਂ ਵਾਲੇ ਦੀ ਫਕੀਰੀ। ਵੇ ਰੋਈਏ ਕੀਹਦੇ ਗਲ ਲੱਗ ਕੇ, ਸਾਡੇ ਤੁਰ ਗਏ ਦਿਲਾਂ ਦੇ, ਸਾਡੇ ਤੁਰ ਗਏ ਦਿਲਾਂ ਦੇ, ਵੇ ਮਾਲਕਾ ਤੁਰ ਗਏ ਦਿਲਾਂ ਦੇ ਜਾਨੀ। ਉਹ ਰੋਈਏ ਕੀਹਦੇ ਗਲ ਲੱਗ ਕੇ।